The Sunday Show ਵਿੱਚ ਸਵਾਗਤ ਹੈ। ਅਸੀਂ ਦੂਸਰੇ ਪੜਾਅ ਦੇ ਵਿੱਚ ਦਾਖਲ ਹੋ ਗਏ ਹਾਂ, ਕਾਨੂੰਨੀ ਨੁਕਤੇ। ਸੋ ਗਿੱਲ ਸਾਹਿਬ, ਮਾਲਵਿੰਦਰ ਸਿੰਘ ਮਾਲੀ ਜਿਹੜੇ ਕਿ ਚਿੰਤਕ ਔਰ ਪੱਤਰਕਾਰ ਵੀ ਰਹੇ ਆ ਉਹ, ਔਰ ਕਾਫੀ ਮਕੇ ਲਾਊਡ ਹੋ ਕੇ ਜਿਹੜਾ ਉਹ ਆਪਣੀ ਗੱਲ ਰੱਖਦੇ ਆ, ਔਰ ਉਹਨਾਂ ਨੂੰ ਪਿਛਲੇ ਦਿਨੀ ਪੰਜਾਬ ਸਰਕਾਰ ਨੇ ਆਨੀ ਬਾਨੀ ਗ੍ਰਿਫਤਾਰ ਕਰ ਲਿਆ ਜੀ। ਸੋ ਇੱਕ ਜਿਹੜੀ ਗੱਲ ਜਾਣਨ ਵਾਲੀ ਗੱਲ ਹੈ ਕਿ ਮਾਲਵਿੰਦਰ ਸਿੰਘ ਮਾਲੀ ਭਗਵੰਤ ਮਾਨ ਦੀਆਂ ਅੱਖਾਂ 'ਚ ਕਿਉਂ ਰੜਕਦਾ ਹੈ ਔਰ ਇਸ ਜਿਹੜੀ ਇਹਦੀ ਗ੍ਰਿਫਤਾਰੀ ਹੋਈ ਹੈ ਇਹਦੇ ਕਾਨੂੰਨੀ ਪੱਖ ਕੀ ਨੇ, ਇਹ ਅਸੀਂ ਜਾਣਨਾ ਚਾਹੁੰਦੇ ਜੀ।
ਪੰਮ ਸਾਹਿਬ, ਜਿਸ ਤਰ੍ਹਾਂ ਕਿਹਾ ਜਾਂਦਾ ਹੈ, ਕਲਮ ਮੇਰੇ ਕੋਲ ਹੈ ਛੁਰਾ ਕੋਈ ਨਹੀਂ, ਜੇ ਹੁਣ ਵੀ ਨਾ ਸੁਧਰਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਇਹ ਸਰਕਾਰਾਂ, ਇਹ ਇਨਸਿਕਿਉਰ ਸਿਆਸਤਦਾਨ, ਕਈ ਡਿਕਟੇਟਰ, ਜਨਤਾ ਦੇ ਹਕੂਕਾਂ ਤੇ ਡਾਕੇ ਮਾਰਨ ਵਾਲੇ, ਕਲਮਾਂ ਵਾਲਿਆਂ ਤੋਂ ਤੇ ਬੁਲੰਦ ਆਵਾਜ਼ ਵਾਲਿਆਂ ਤੋਂ ਸਦਾ ਹੀ ਭੈ ਖਾਂਦੇ ਰਹੇ ਨੇ।
ਜੀ। ਜੀ। ਜੀ ਬਿਲਕੁਲ।
ਇਹ ਸ਼ਾਇਰਾਂ ਤੋਂ ਵੀ ਭੈ ਖਾਂਦੇ ਰਹੇ ਨੇ।
ਹੂੰ
ਕੁਝ ਸ਼ਾਇਰ ਜਿਹੜੇ ਸਥਾਪਿਤ ਸੱਤਾ, ਜਿਨ੍ਹਾਂ ਦੇ ਖਿਲਾਫ ਇੱਕ ਪੱਤਾ ਵੀ ਹਿੱਲ ਨਹੀਂ ਰਿਹਾ ਹੁੰਦਾ, ਉਹਨਾਂ ਨੂੰ ਵੀ ਕਹਿ ਦਿੰਦੇ ਆ ਕਿ ਇਸ ਦਸਤੂਰ ਕੋ ਸੁਬਹ ਬੇਨੂਰ ਕੋ ਮੈਂ ਨਹੀਂ ਮਾਨਤਾ, ਮੈਂ ਨਹੀਂ ਜਾਣਤਾ।
ਹੂੰ ਹੂੰ ਹੂੰ
ਸੋ ਮਾਲਵਿੰਦਰ ਸਿੰਘ ਮਾਲੀ ਨੇ ਵੀ ਕੁਝ ਅਜਿਹੀ ਗੱਲ ਇਸ ਸਮੇਂ ਦੀ ਡਿਕਟੇਟਰ ਪੁਲਿਸ ਸਟੇਟ ਬਣਾ ਕੇ ਪੰਜਾਬ ਨੂੰ ਚਲਾਉਣ ਵਾਲੀ ਸਰਕਾਰ ਨੂੰ ਕਿਹਾ ਸੀ, ਜਦੋਂ ਇਹ ਕਹਿੰਦੇ ਸੀ ਕਿ ਕੋਈ ਪੱਤਾ ਵੀ ਸਾਡੇ ਖਿਲਾਫ ਨਾ ਝੁੱਲੇ, ਹਰੇਕ ਮੀਡੀਆ ਆਊਟਲੈਟ ਸਾਡੇ ਗੁਣਗਾਨ ਕਰੇ, ਸਾਡੀ ਜੀ ਹਜ਼ੂਰੀ ਕਰੇ ਚੰਦ ਛਿੱਲੜਾਂ ਦੇ ਬਦਲੇ।
ਜੀ
ਬਹੁਤ ਸਾਰੇ ਮੀਡੀਆ ਨੇ ਤਾਂ ਭੰਮ ਸਾਹਿਬ, ਇਹ ਮੈਨੂੰ ਬੜੇ ਖੇਦ ਨਾਲ ਕਹਿਣਾ ਪੈਂਦਾ ਹੈ ਕਿ ਇਹ ਗੱਲ ਸਵੀਕਾਰ ਵੀ ਕਰ ਲਈ, ਸਰਕਾਰੀ ਇਸ਼ਤਿਹਾਰਾਂ ਦੇ ਬਦਲੇ ਆਪਣੇ ਜ਼ਮੀਰ ਦਾ ਸੌਦਾ ਕਰ ਵੀ ਲਿਆ ਤੇ ਆਪਣਾ ਜਿਹੜਾ ਮੀਡੀਆ ਦਾ ਫਰਜ਼ ਹੈ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰਨ ਦਾ, ਉਹਨਾਂ ਦੀ ਲਾਇਬਿਲਿਟੀ ਫਿਕਸ ਕਰਨ ਦਾ, ਉਹਨਾਂ ਨੂੰ ਅਕਾਊਂਟੇਬਿਲਟੀ ਲਿਆਉਣ ਦਾ, ਉਹ ਬਹੁਤ ਪਿੱਛੇ ਛੱਡ ਦਿੱਤਾ।
ਜੀ, ਕਰ ਵੀ ਲਿਆ। ਹੂੰ ਜੀ,
ਤੇ ਜਿਹੜੇ ਪਹਿਲਾਂ ਕਿਹਾ ਕਰਦੇ ਸੀ ਕਿ ਪੀਟੀਸੀ ਜਿਹੜਾ ਸਰਕਾਰ ਦਾ ਤੋਤਾ ਹੈ, ਇਹ ਬਾਦਲ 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 ਕਰਦਾ ਰਹਿੰਦਾ ਹੈ, ਉਹਨਾਂ ਨੇ ਤਾਂ ਹੁਣ ਸਾਰੇ ਮੀਡੀਆ ਨੂੰ ਹੀ ਆਪਣਾ ਤੋਤਾ ਬਣਾ ਦਿੱਤਾ, ਜਿਹੜਾ ਕਿ ਮਾਨ ਸਰਕਾਰ ਮਾਨ ਸਰਕਾਰ ਮਾਨ ਸਰਕਾਰ ਕਰਦਾ ਰਹਿੰਦਾ।
ਹੂੰ ਹੂੰ ਹੂੰ
ਜਦ ਕਿ ਇਸ ਸਰਕਾਰ ਦੀ ਕਾਰਗੁਜ਼ਾਰੀ ਜੇ ਤੁਸੀਂ ਸੁਖਬੀਰ ਬਾਦਲ ਦੀ ਸਰਕਾਰ ਦੇ ਨਾਲ ਉਸ ਦਾ ਕੰਪੈਰੀਜ਼ਨ ਕਰੋ, ਸੁਖਬੀਰ ਬਾਦਲ ਦਾ 10ਵਾਂ ਹਿੱਸਾ ਵੀ ਇਹ ਸਰਕਾਰ ਅਚੀਵ ਨਹੀਂ ਕਰ ਸਕਦੀ।
ਜੀ, ਹੂੰ
ਪਰ ਮੀਡੀਆ ਨੂੰ ਖੁੱਲੇ ਗੱਫੇ ਦੇ ਕੇ ਨਾ ਸਿਰਫ ਪੰਜਾਬੀ ਮੀਡੀਆ ਨੂੰ ਬਲਕਿ ਗੁਜਰਾਤ ਤੇ ਤਾਮਿਲਨਾਡੂ ਤੱਕ ਐਡਾਂ ਪਾਈਆਂ ਹੋਈਆਂ ਪੰਜਾਬ ਸਰਕਾਰ ਨੇ। ਉਹ ਕਿਸ ਲਈ ਪਾਈਆਂ ਨੇ ਕੀ ਇੱਕ ਇਹ ਰਿਸ਼ਵਤਖੋਰੀ ਦਾ ਨਵਾਂ ਤਰੀਕਾ ਨਹੀਂ?
ਜੀ?
ਸੋ ਭੰਮ ਸਾਹਿਬ, ਉਹ ਸਾਰੇ ਅਜਿਹੇ ਮੀਡੀਆ ਦੇ ਮਾਹੌਲ ਜੋ ਬਣਾਇਆ ਹੋਇਆ, ਇਹ ਤੋਂ ਇੱਕ ਮੈਨੂੰ ਹੋਰ ਵੀ ਕਹਾਣੀ ਯਾਦ ਆ ਜਾਂਦੀ ਹੈ ਨੰਗੇ ਰਾਜੇ ਦੀ।
ਜੀ।
ਇੱਕ ਰਾਜਾ ਭੰਮ ਸਾਹਿਬ ਇੱਕ ਦੇਸ਼ ਦੇ ਵਿੱਚ ਸੀ। ਉਹ ਐਡਮਿਨਿਸਟ੍ਰੇਸ਼ਨ ਦੇ ਵੱਲ ਉਸ ਦਾ ਕੋਈ ਧਿਆਨ ਨਹੀਂ ਸੀ ਆਪਣਾ ਰਾਜ ਪ੍ਰਬੰਧ ਚਲਾਉਣ ਦੇ। ਉਹ ਨਵੇਂ-ਨਵੇਂ ਫੈਸ਼ਨ ਦਾ ਸ਼ੌਕੀਨ ਰਹਿੰਦਾ ਸੀ। ਸੋ ਵਪਾਰੀ ਕਿਸੇ ਨੇ ਆਉਣਾ, ਉਹਨੂੰ ਸਿਲਕ ਦਾ ਕੱਪੜਾ ਦੇ ਜਾਣਾ, ਕਿਸੇ ਨੇ ਆ ਕੇ ਢਾਕੇ ਦੀ ਮਲਮਲ ਦੇ ਜਾਣੀ, ਕਿਸੇ ਨੇ ਕੋਈ ਬੋਸਕੀ ਦਾ ਕੱਪੜਾ ਦੇ ਜਾਣਾ। ਉਹ ਸਾਰਾ ਆਪਣੀਆਂ ਅਯਾਸ਼ੀਆਂ ਦੇ ਵਿੱਚ, ਇਹਨਾਂ ਗੱਲਾਂ ਦੇ ਵਿੱਚ ਆਪਣਾ ਸਮਾਂ ਬਤੀਤ ਕਰਦਾ ਸੀ। ਇੱਕ ਦਿਨ ਰਾਜੇ ਦੇ ਦਰਬਾਰ ਦੇ ਵਿੱਚ ਇੱਕ ਠੱਗ ਆ ਗਿਆ। ਠੱਗਾਂ ਨੇ ਭੰਮ ਸਾਹਿਬ ਰਾਜੇ ਨੂੰ ਕੀ ਦਿਖਾਇਆ ਕਿ ਆ ਥਾਨ ਦਿਖਾਇਆ ਇੱਕ ਜਿਹੜਾ ਕਿ ਦਰਅਸਲ ਹੈ ਹੀ ਨਹੀਂ ਸੀ। ਉਹ ਕਹਿੰਦੇ ਮਹਾਰਾਜਾ ਸਾਹਿਬ, ਇਹ ਕੱਪੜਾ ਇੰਨਾ ਫਾਈਨ ਹੈ, ਇੰਨੀ ਇਸ ਦੀ ਬਰੀਕ ਬੁਣਤਰ ਹੈ, ਇਸ ਨੂੰ ਹਵਾ ਦੇ ਨਾਲ ਬੁਣਿਆ ਗਿਆ। ਤੇ ਉਸ ਤੇ ਗਜਾਂ ਦੇ ਨਾਲ ਉਸ ਦੀ ਮਿਣਤੀ ਕੀਤੀ, ਉਸ ਨੂੰ ਕੱਟ ਕੇ ਦਿਖਾਇਆ। ਉਹ ਮੂਰਖ ਰਾਜਾ ਉਹਨਾਂ ਦੇ ਝਾਂਸੇ ਦੇ ਵਿੱਚ ਆ ਗਿਆ। ਉਹਨਾਂ ਨੇ ਕਿਹਾ ਜੀ ਸਾਨੂੰ 20 ਦਿਨ ਚਾਹੀਦੇ ਨੇ, ਇਹ ਤਾਂ ਵਧੀਆ ਤੁਹਾਡਾ ਅਸੀਂ ਚੂੜੀਦਾਰ ਪਜਾਮੀ ਦੇ ਨਾਲ ਅਸੀਂ ਅਚਕਨ ਬਣਾ ਕੇ ਦੇਵਾਂਗੇ ਹਵਾ ਦੇ ਕੱਪੜਿਆਂ ਦੀ। ਸੋ ਉਹ ਹਵਾ ਦੇ ਕੱਪੜਿਆਂ ਦਾ ਸੂਟ ਬਣਾ ਕੇ ਉਸ ਮੂਰਖ ਤੇ ਅਯਾਸ਼ ਰਾਜੇ ਨੂੰ ਪਹਿਨਾਇਆ ਗਿਆ ਤੇ ਉਹ ਉਸੇ ਤਰ੍ਹਾਂ ਨੰਗਾ ਹੀ ਸਾਰੇ ਰਾਜ ਦੇ ਵਿੱਚ ਆਪਣੇ ਉਹ ਹਵਾ ਦਾ ਸੂਟ ਪਾ ਕੇ ਗੇੜੇ ਦੇਣ ਲੱਗ ਗਿਆ ਵੀ ਇੰਨਾ। ਹੁਣ ਡਰਦਾ ਮਾਰਾ ਭੰਮ ਸਾਹਿਬ, ਕਿਉਂਕਿ ਸਾਰਾ ਮੀਡੀਆ ਵਿਕ ਚੁੱਕਿਆ ਸੀ, ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਝੂਠੇ ਕੇਸਾਂ ਦੀ ਜਿਹੜੀ ਉਹ ਧਾਰਮਿਕ ਭਾਵਨਾਵਾਂ ਨੂੰ ਡਰਾਉਣ ਦੇ ਜਿਹੜੇ ਪਰਚੇ ਨੇ, ਉਹਨਾਂ ਦੀ ਦਹਿਸ਼ਤ ਪੈ ਚੁੱਕੀ ਸੀ। ਜੇਲ੍ਹ ਜਾਣ ਤੋਂ ਸਾਰੇ ਡਰਦੇ ਸੀ। ਹੁਣ ਰਾਜੇ ਨੂੰ ਕਹੇ ਕੌਣ ਵੀ ਮਹਾਰਾਜਾ ਸਾਹਿਬ ਤੁਹਾਨੂੰ ਠੱਗ ਫੁੱਦੂ ਬਣਾ ਗਏ। ਸੋ ਸਾਰੇ ਰਾਜ ਦੇ ਵਿੱਚ ਉਸੇ ਤਰ੍ਹਾਂ ਭੰਮ ਸਾਹਿਬ ਨਗਨ ਗੇੜੇ ਦੇ ਕੇ ਉਹ ਆਪਣਾ ਨਵਾਂ ਹਵਾ ਵਾਲਾ ਸੂਟ ਜਿਹੜਾ ਹੈ, ਜਿਸ ਦੀ ਬੁਣਤੀ ਹਵਾ ਨਾਲ ਹੋਈ ਹੈ, ਉਹ ਦਿਖਾ ਰਿਹਾ ਸੀ। ਸੋ ਇੱਕ ਅਦਨਾ ਜਿਹਾ ਛੋਟਾ ਜਿਹਾ ਬੱਚਾ ਭੀੜ ਦੇ ਵਿੱਚੋਂ ਉੱਠਦਾ ਹੈ, ਰਾਜੇ ਵੱਲ ਹੱਥ ਖੜਾ ਕਰਦਾ ਹੈ, ਕਹਿੰਦਾ ਉਹ ਰਾਜਾ ਤਾਂ ਨੰਗਾ ਹੈ। ਉਹ ਭੰਮ ਸਾਹਿਬ ਇੰਨੀ ਗੱਲ ਸੁਣ ਕੇ ਸਾਰੀ ਪ੍ਰਜਾ ਦੇ ਵਿੱਚ ਇੱਕ ਤਰਥੱਲੀ ਮਚ ਜਾਂਦੀ ਹੈ। ਸਾਰੀ ਪ੍ਰਜਾ ਕਹਿਣ ਲੱਗ ਜਾਂਦੀ ਹੈ ਕਿ ਇਹ ਰਾਜਾ ਨੰਗਾ ਹੈ, ਰਾਜਾ ਨੰਗਾ ਹੈ, ਰਾਜਾ ਨੰਗਾ ਹੈ। ਸੋ ਉਸ ਘਮੰਡੀ, ਅਹੰਕਾਰੀ ਤੇ ਦੁਰਾਚਾਰੀ ਰਾਜੇ ਨੂੰ ਇਸ ਤਰ੍ਹਾਂ ਉਸ ਦੀ ਜਿਹੜੀ ਸੱਤਾ ਦਾ ਤੇ ਉਸ ਦੀ ਦਹਿਸ਼ਤ ਦਾ ਅੰਤ ਹੁੰਦਾ ਹੈ। ਸੋ ਅੱਜ ਦੀ ਸ਼ਰਾਬੀ, ਅਯਾਸ਼ ਤੇ ਇਨਕੰਪੀਟੈਂਟ ਸੱਤਾ ਜਿਹੜੀ ਪਰਚੇ ਦੇ ਦੇ ਕੇ ਲੋਕਾਂ ਦੀ ਆਵਾਜ਼ ਬੰਦ ਕਰਾਉਣਾ ਚਾਹੁੰਦੀ ਹੈ, ਉਸ ਨੂੰ ਵੀ ਇੱਕ ਆਵਾਜ਼ ਦੀ ਲੋੜ ਹੈ, ਇੱਕ ਗੱਲ ਕਹਿਣ ਦੀ ਲੋੜ ਹੈ ਹੱਥ ਖੜਾ ਕਰਕੇ ਕਿ ਇਹ ਰਾਜਾ ਨੰਗਾ ਹੈ ਸੋ ਉਹ ਕੰਮ ਮਾਲਵਿੰਦਰ ਸਿੰਘ ਮਾਲੀ ਕਰ ਰਿਹਾ ਸੀ
ਜੀ। ਜੀ।
ਭੰਮ ਸਾਹਿਬ ਮਾਫ ਕਰਨਾ, ਮੈਂ ਅੱਜ ਥੋੜਾ ਜਿਹਾ ਕਾਨੂੰਨੀ ਵਿਸ਼ੇ ਦੇ ਉੱਤੋਂ ਮੈਂ ਭਟਕ ਰਿਹਾ।
ਨਹੀਂ, ਇਹ ਜ਼ਰੂਰੀ ਹੈ ਜੀ, ਮਤਲਬ ਕਿ ਕਿਸੇ ਗੱਲ ਨੂੰ ਅਸੀਂ ਐਕਸਪਲੇਨ ਕਰਨਾ ਹੈ ਤਾਂ ਉਹਨੂੰ ਕਿਸੇ ਢੰਗ ਨਾਲ ਹੀ ਕੀਤਾ ਜਾ ਸਕਦਾ
ਜੀ। ਸੋ ਉਸ ਤਰ੍ਹਾਂ ਦੀਆਂ ਆਵਾਜ਼ਾਂ ਇਸ ਪੰਜਾਬੀਆਂ ਨੂੰ ਕੋਈ ਡਰਾ ਧਮਕਾ ਕੇ ਕੋਈ ਚੁੱਪ ਨਹੀਂ ਕਰਾ ਸਕਦਾ। ਇਹ ਉਹ ਕੌਮ ਹੈ ਜਿਸ ਨੂੰ ਵੱਡਿਆਂ ਵੱਡਿਆਂ ਨੇ ਜ਼ੋਰ ਲਗਾ ਕੇ ਦੇਖ ਲਿਆ। ਇਹ ਜਿਹੜੇ ਕੱਲ ਦੇ ਛਲਾਰੂ, ਇਹਨਾਂ ਦੀ ਹਸਤੀ ਕੀ ਹੈ ਭੰਮ ਸਾਹਿਬ? ਜਿਹੜੇ ਡਰਾ ਕੇ ਇਸ ਤਰ੍ਹਾਂ ਝੂਠੇ ਪਰਚੇ ਦੇ ਕੇ ਲੋਕਾਂ ਦੀ ਜ਼ਬਾਨਬੰਦੀ ਦਾ ਕੰਮ ਕਰਨਾ ਚਾਹੁੰਦੇ ਐ। ਇੱਕ ਝੂਠਾ ਪਰਚਾ, ਬੇਬੁਨਿਆਦ ਪਰਚਾ। ਹੁਣ ਤੁਸੀਂ ਦੇਖੋ, ਭਾਰਤ ਦਾ ਸੰਵਿਧਾਨ ਧਾਰਾ 19 ਬੋਲਣ ਦੀ ਆਜ਼ਾਦੀ ਸਭ ਨੂੰ ਦਿੱਤੀ ਗਈ ਹੈ। ਫਰੀਡਮ ਆਫ ਪ੍ਰੈਸ ਵੀ ਉਸ ਦਾ ਇੱਕ ਹਿੱਸਾ ਹੈ ਜਦੋਂ ਤੱਕ ਕਿ ਅਸੀਂ ਹਿੰਸਾ ਭੜਕਾਉਣ ਦੀਆਂ ਗੱਲਾਂ ਨਹੀਂ ਕਰਦੇ ਲੋਕਾਂ ਦੇ ਵਿੱਚ ਦਵੇਸ਼ ਨਹੀਂ ਪੈਦਾ ਕਰਦੇ, ਓਨਾ ਚਿਰ ਸਾਨੂੰ ਬੋਲਣ ਦੀ ਆਜ਼ਾਦੀ
ਜੀ। ਜੀ, ਜੀ।
ਸੋ ਉਸ ਬੋਲਣ ਦੀ ਆਜ਼ਾਦੀ ਦਾ, ਆਪਣੇ ਸੰਵਿਧਾਨਕ ਹੱਕ ਦਾ ਇਸਤੇਮਾਲ ਕਰ ਰਹੇ ਮਾਲਵਿੰਦਰ ਸਿੰਘ ਮਾਲੀ ਦੇ ਉੱਤੇ ਪਰਚਾ ਕੀਤਾ ਗਿਆ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਹੁਣ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਠੇਸ ਹੈ ਭੰਮ ਸਾਹਿਬ, ਉਹ ਵੀ ਕਿਸੇ ਬਿਨਾਹ ਤੇ ਪਹੁੰਚਦੀ ਹੈ।
ਜੀ।
ਜਿਹੜੀ FIR ਦਰਜ ਹੋਈ ਹੈ ਉਸ ਦੇ ਵਿੱਚ ਲਿਖਣਾ ਪੈਂਦਾ ਹੈ ਵੀ ਕੀ ਗੱਲ ਕਹੀ, ਕਿਸ ਤਰ੍ਹਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ, ਕਿਸ ਤਰ੍ਹਾਂ ਪਹੁੰਚੀ।
ਕਿਹੜੇ ਸ਼ਬਦਾਂ ਦਾ ਇਸਤੇਮਾਲ ਹੋਇਆ,
ਪਰਚਾ ਦਰਜ ਕੀਤਾ ਗਿਆ, ਉਹ ਇੱਕ ਜਿਸ ਨੂੰ ਅਸੀਂ ਕਹਿੰਦੇ ਹਾਂ ਬਾਲਡ ਐਲੀਗੇਸ਼ਨ, ਗੰਜੇ ਇਲਜ਼ਾਮ। ਉਹ ਸਿਰਫ ਜੀ ਮੈਂ ਇਸ ਨੂੰ ਇੰਟਰਵਿਊ ਕਰਦੇ ਸੁਣਿਆ ਤੇ ਮੇਰੀ ਭਾਵਨਾਵਾਂ ਨੂੰ ਠੇਸ ਪਹੁੰਚ ਗਈ। ਇਹ ਤਾਂ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚ ਸਕਦੀ ਹੈ। ਅੱਜ ਅਸੀਂ ਬੋਲਦੇ ਹਾਂ ਤਾਂ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚ ਜਾਊਗੀ,
ਬਾਕੀ ਇਹਨੂੰ ਬਹਾਨਾ ਬਣਾਇਆ ਗਿਆ।
ਕੱਲ ਨੂੰ ਭਗਤਾਂ ਦੀ ਬਾਣੀ ਪੜ੍ਹ ਕੇ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚ ਜਾਊਗੀ।
ਬਿਲਕੁਲ।
ਸੋ ਜਿਹੜੇ ਬੰਦੇ ਦੀ ਭਾਵਨਾ ਨੂੰ ਠੇਸ ਪਹੁੰਚੀ, ਉਹ ਆਮ ਆਦਮੀ ਪਾਰਟੀ ਦਾ ਇੱਕ ਖਾਸ ਝੋਲੀ ਚੱਕ
ਜੀ,
ਉਸ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ। ਪਰਚਾ ਦਰਜ ਕੀਤਾ ਜਾਂਦਾ ਹੈ। 1.5 ਘੰਟੇ ਦੇ ਵਿੱਚ 4 ਪੁਲਿਸ ਪਾਰਟੀਆਂ ਬਣ ਕੇ ਮਾਲੀ ਦੇ ਘਰ ਦੇ ਉੱਤੇ ਤੇ ਉਸਦੇ ਟਿਕਾਣਿਆਂ ਦੇ ਉੱਤੇ ਛਾਪੇ ਮਾਰਨ ਲੱਗ ਜਾਂਦੀਆਂ ਨੇ। ਕੀ ਇਸ ਤਰ੍ਹਾਂ ਦੀ ਮੁਸਤੈਦੀ ਪੁਲਿਸ ਹੋਰ ਮਸਲਿਆਂ ਦੇ ਵਿੱਚ ਦਿਖਾਉਂਦੀ ਹੈ?
ਜੀ।
NDPS ਦੇ ਨਸ਼ੇ ਦੇ ਕੇਸਾਂ ਦੇ ਵਿੱਚੋਂ ਹੀ ਹਜ਼ਾਰਾਂ ਲੋਕ ਭਗੌੜੇ ਨੇ। ਕੀ ਉਹਨਾਂ ਨੂੰ ਫੜਨ ਦੇ ਲਈ ਇਸ ਤਰ੍ਹਾਂ ਦੀਆਂ 4-4 ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਗਈ? ਕੀ ਜਿਹੜੇ ਨਿੱਤ ਦਿਨ ਗੈਂਗਸਟਰ ਲੋਕਾਂ ਦਾ ਜਿਹੜਾ ਖੂਨ ਪਾਣੀ ਕਰਦੇ ਨੇ ਧਮਕੀਆਂ ਦੇ ਦੇ ਕੇ, ਉਹਨਾਂ ਨੂੰ ਫੜਨ ਦੇ ਲਈ ਇਸ ਤਰ੍ਹਾਂ ਦੀ ਮੁਸਤੈਦੀ ਦਿਖਾਈ ਗਈ?
ਬਿਲਕੁਲ।
ਪੁਲਿਸ ਅਫਸਰ ਭੰਮ ਸਾਹਿਬ ਰਾਜ ਸੱਤਾ ਦੇ ਅਧੀਨ ਆ ਕੇ ਇਸ ਤਰ੍ਹਾਂ ਦੀਆਂ ਜਿਹੜੀ ਕਾਰਵਾਈਆਂ ਕਰਦੇ ਨੇ, ਉਹਨਾਂ ਨੂੰ ਬਾਜ਼ ਆਉਣਾ ਚਾਹੀਦਾ। ਉਹਨਾਂ ਦੀ ਜਿਹੜੀ ਇੱਕ ਵਚਨਬੱਧਤਾ ਹੈ ਉਹ ਭਾਰਤ ਦੇ ਕਾਨੂੰਨ ਤੇ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਹੈ, ਨਾ ਕਿ ਕਿਸੇ ਇੱਕ ਇਨਸਿਕਿਉਰ ਚੀਫ ਮਿਨਿਸਟਰ ਦੇ ਪ੍ਰਤੀ।
ਬਿਲਕੁਲ।
ਇਹ ਉਹੀ ਮੁੱਖ ਮੰਤਰੀ ਹੈ ਜਿਹੜਾ ਕਿੱਕਲੀ ਕਲੀਰ ਦੀ ਸੁਣਾ ਕੇ ਲੋਕਾਂ ਦਾ ਮਨੋਰੰਜਨ ਕਰਿਆ ਕਰਦਾ ਸੀ। ਸੁਖਬੀਰ ਸਿੰਘ ਬਾਦਲ ਨੂੰ ਗੱਪੀ, ਮੰਦਬੁੱਧੀ, ਮਜੀਠੀਏ ਨੂੰ ਨਸ਼ੇ ਦਾ ਵਪਾਰੀ, ਹਰਸਿਮਰਤ ਕੌਰ ਨੂੰ ਨੰਨੀ ਛਾਂ, ਹੋਰ ਕੀ ਕੁਛ ਨਹੀਂ ਕਹਿੰਦਾ ਸੀ, ਮਲੂਕੇ ਨੂੰ ਲੈਬੋਰਟਰੀ ਵਾਲਾ ਡੱਡੂ।
ਹੂੰ ਹੂੰ
ਜੇ ਇਹਦੇ ਉੱਤੇ ਭਾਵਨਾਵਾਂ ਨੂੰ ਭੜਕਾਉਣ ਦਾ ਪਰਚਾ ਦਰਜ ਕਰਕੇ ਸਿੱਟਿਆ ਜਾਂਦਾ ਅੰਦਰ, ਤਾਂ ਅੱਜ ਸ਼ਾਇਦ ਇਹ ਮੁੱਖ ਮੰਤਰੀ ਦੀ ਕੁਰਸੀ ਤੇ ਨਾ ਬੈਠਾ ਹੁੰਦਾ, ਨਾਲ ਦੇ ਵੀ ਖਿੰਡ ਭੱਜ ਭੁੱਜ ਜਾਂਦੇ ਜਿਹੜੀਆਂ ਹੋਰ ਇਕੱਤਰਿਤ ਕੀਤੇ ਹੋਏ ਸੀ।
ਹੂੰ ਬੈਠਾ ਹੁੰਦਾ। ਬਿਲਕੁਲ। ਹੂੰ ਬਿਲਕੁਲ।
ਸੋ ਇਸ ਬੰਦੇ ਨੂੰ ਪੂਰੀ ਕਾਨੂੰਨ ਦੇ ਅੰਤਰਗਤ ਇਸ ਨੂੰ ਪੂਰੀ ਛੁੱਟੀ ਦਿੱਤੀ ਗਈ ਬੋਲਣ ਦੀ, ਪ੍ਰਚਾਰ ਕਰਨ ਦੀ। ਅੱਜ ਇਹ ਜਦ ਖੁਦ ਸੱਤਾ ਦੇ ਵਿੱਚ ਆ ਗਿਆ ਹੈ, ਇਹ ਕਦੇ ਯੂਟਿਊਬਰ ਦੇ ਉੱਤੇ ਪਰਚੇ, ਕਦੇ ਅਜੀਤ ਦੇ ਸੰਪਾਦਕ ਨੂੰ ਡਰਾਉਣਾ ਧਮਕਾਉਣਾ, ਕਦੇ ਇਸ ਦੇ ਜਿਹੜਾ ਪਠਾਨ ਮਾਜਰਾ ਹੈ ਉਹ ਨੀਲੀਆਂ ਵੀਡੀਓਆਂ ਵਾਲਾ, ਉਹ ਧਮਕਾਉਂਦਾ ਹੈ ਪੱਤਰਕਾਰਾਂ ਨੂੰ ਵਿਧਾਨ ਸਭਾ ਦੇ, ਪਵਿੱਤਰ ਵਿਧਾਨ ਸਭਾ ਦੇ ਕੰਪਲੈਕਸ ਦੇ ਵਿੱਚ ਕਿ ਤੈਨੂੰ ਮੈਨੂੰ ਆ ਕੇ ਬਾਹਰ ਆ ਕੇ ਮਿਲ, ਇਸ਼ਤਿਹਾਰ ਬੰਦ ਕਰਨੇ ਮੀਡੀਆ ਦੇ।
ਹੂੰ ਹੂੰ ਹੂੰ
ਇਸ ਤਰ੍ਹਾਂ ਦਾ ਇਹ ਖੌਫ ਪੈਦਾ ਕਰਨਾ ਚਾਹੁੰਦਾ ਹੈ ਕਿ ਪੁਲਿਸ ਸਟੇਟ ਬਣਾਉਣੀ ਚਾਹੁੰਦਾ ਹੈ ਪੰਜਾਬ ਨੂੰ, ਡੈਮੋਕ੍ਰੇਸੀ ਨੂੰ।
ਹੂੰ ਬਿਲਕੁਲ।
ਡੈਮੋਕ੍ਰੇਸੀ ਵੋਟਾਂ ਪਾਉਣ ਦਾ ਨਾਮ ਮਤਲਬ ਨਹੀਂ ਹੁੰਦਾ, ਡੈਮੋਕ੍ਰੇਸੀ ਹੁੰਦਾ ਅਕਾਊਂਟੇਬਿਲਟੀ ਸਰਕਾਰ ਦੀ।
ਜੀ ਬਿਲਕੁਲ।
ਜੇ ਸਭ ਨੇ ਤੁਹਾਡੀ ਤਾਰੀਫ ਹੀ ਕਰਨੀ ਹੈ ਤਾਂ ਅਕਾਊਂਟੇਬਿਲਟੀ, ਤਾਰੀਫ ਵਾਲੇ ਕੰਮ ਕਰੋ ਤਾਂ ਆਪੇ ਤਾਰੀਫ ਹੋਊਗੀ।
ਬਿਲਕੁਲ।
ਇਹ ਧੱਕੇ ਨਾਲ ਜੇ ਹੁਣ ਤੁਸੀਂ ਹਵਾ ਦੇ ਕੱਪੜੇ ਪਹਿਨ ਕੇ ਨਗਨ ਤੁਸੀਂ
ਤੇ ਸਾਡੇ ਤੋਂ ਤਾਰੀਫ ਭਾਲਦੇ ਹੋ,
ਘੁੰਮਦੇ ਫਿਰੋਗੇ ਤਾਂ ਅਸੀਂ ਤਾਂ ਇਹੀ ਕਹਾਂਗੇ ਕਿ ਰਾਜਾ ਨੰਗਾ ਹੈ।
ਨੰਗਾ। ਬਿਲਕੁਲ।
ਸੋ ਭਾਮ ਸਾਹਿਬ, ਜਿਸ ਤਰ੍ਹਾਂ ਘਰ ਦੇ ਉੱਤੇ ਰੇਡ ਕੀਤੀ ਗਈ ਪੁਲਿਸ ਦੇ ਵੱਲੋਂ, ਉਹ ਵੀ ਮੈਂ ਸਮਝਦਾ ਵੀ ਗੈਰ ਕਾਨੂੰਨੀ ਇੱਕ ਅਰੈਸਟ ਮਾਲਵਿੰਦਰ ਸਿੰਘ ਮਾਲੀ ਦੀ ਕੀਤੀ ਗਈ ਹੈ। ਉਸ ਦੇ ਵਿੱਚ ਪੁਲਿਸ ਦੀ ਡਿਊਟੀ ਹੈ ਗਰਾਊਂਡਸ ਆਫ ਅਰੈਸਟ, ਜਿਹੜਾ ਬੰਦਾ ਅਰੈਸਟ ਕੀਤਾ ਜਾਂਦਾ ਉਸ ਨੂੰ ਗਰਾਊਂਡਸ ਆਫ ਅਰੈਸਟ ਦੱਸਣੇ, ਉਸ ਨੂੰ ਇੱਕ ਕਾਲ ਜਿਹੜੀ ਹੈ ਆਪਣੇ ਕਿਸੇ ਰਿਸ਼ਤੇਦਾਰ ਨੂੰ ਜਾਂ ਆਪਣੇ ਵਕੀਲ ਨੂੰ ਕਰਵਾਉਣੀ ਕਿ ਮੈਨੂੰ ਪੁਲਿਸ ਨੇ ਅਰੈਸਟ ਕਰ ਲਿਆ, ਉਸ ਨੂੰ ਇਨਫੋਰਮ ਕਰਨਾ। ਤੇ ਜੇ ਤੁਸੀਂ ਕਿਸੇ ਦੇ ਘਰ, ਉਹ ਵੀ ਰਾਤ ਨੂੰ
ਹੂੰ
ਰੇਡ ਕਰ ਰਹੇ ਹੋ ਵਿਦਆਊਟ ਵਾਰੰਟ, ਤੁਹਾਨੂੰ ਐਡੀ ਕੀ ਅਰਜੈਂਸੀ ਸੀ ਕਿ ਉਹ ਸਮਗਲਰ ਸੀਗਾ, ਕੋਈ 10 ਨੰਬਰੀਆ ਸੀ?
ਹੂੰ ਪੁੱਛਣ ਤੇ ਪੁਲਿਸ ਅਧਿਕਾਰੀ ਕਹਿੰਦੇ ਸਾਨੂੰ ਵਾਰੰਟਾਂ ਦੀ ਲੋੜ ਹੀ ਨਹੀਂ।
ਭਾਮ ਸਾਹਿਬ, ਇਹ ਤਾਂ ਹੁਣ ਅਦਾਲਤਾਂ ਨੂੰ ਦੱਸਣਾ ਪਊਗਾ ਨਾ ਉਹਨਾਂ ਨੂੰ ਵੀ ਕਾਨੂੰਨ ਦੀ ਕਿੰਨੀ ਕੁ ਸਮਝ ਇਹਨਾਂ ਅਧਿਕਾਰੀਆਂ ਨੂੰ ਆ।
ਹੂੰ
ਜਦ ਇਹਨਾਂ ਨੂੰ ਕ੍ਰਾਸ ਐਗਜ਼ਾਮੀਨੇਸ਼ਨ, ਇਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾਂਦਾ ਹੈ, ਤਾਂ 10 ਮਿੰਟ ਕ੍ਰਾਸ ਐਗਜ਼ਾਮੀਨੇਸ਼ਨ ਦੇ ਲੋਕ ਚੱਲ ਨਹੀਂ ਸਕਦੇ, ਜਲੀਲ ਹੋ ਕੇ ਅਦਾਲਤਾਂ 'ਚੋਂ ਨਿਕਲਦੇ ਨੇ ਜਿਹੜੇ ਲੋਕਾਂ ਦੇ ਉੱਤੇ ਧੌਂਸ ਜਮਾਉਂਦੇ ਫਿਰਦੇ ਨੇ।
ਹੂੰ ਹੂੰ ਬਿਲਕੁਲ।
ਵਾਰੰਟ ਦੀ ਕਿਉਂ ਨਹੀਂ ਲੋੜ ਵੀ ਤੁਹਾਨੂੰ? ਕਿਉਂ, ਕਿੱਡੀ ਅਰਜੈਂਸੀ ਸੀ ਇਹ? ਕੀ ਉਹ ਕੋਈ ਕ੍ਰਿਮੀਨਲ ਸੀ? ਤੁਹਾਡੀ ਡਿਸਕ੍ਰੈਸ਼ਨ ਹੈ ਜਿਹੜੀ ਉਹ ਪੋਲੀਟੀਕਲ ਤੁਹਾਡੇ ਮਾਸਟਰਸ ਨੂੰ ਖੁਸ਼ ਕਰਨ ਵਾਸਤੇ ਯੂਜ਼ ਹੋਣੀ ਚਾਹੀਦੀ ਹੈ ਕਿ ਲੋਕਾਂ ਦੇ ਜਿਹੜੀ right to life and liberty ਹੈ ਉਹਨੂੰ ਪ੍ਰੋਟੈਕਟ ਕਰਨਾ ਤੁਹਾਡੀ ਜ਼ਿੰਮੇਵਾਰੀ ਨਹੀਂ?
ਹੂੰ
ਕੀ ਤੁਸੀਂ ਉਹਨੂੰ ਇੱਕ ਆਪਣਾ ਪਰਵਾਨਾ, ਜਿਹੜਾ ਤੁਸੀਂ ਕਹਿੰਦੇ ਹੋ ਪਰਵਾਨਾ ਭੇਜ ਕੇ ਨਹੀਂ ਬੁਲਾ ਸਕਦੇ ਸੀ ਵੀ ਤੇਰੇ ਖਿਲਾਫ ਪਰਚਾ ਦਰਜ ਹੋ ਗਿਆ ਜਾਂ ਸ਼ਿਕਾਇਤ ਆਈ ਹੈ, ਆ ਕੇ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰੋ?
ਹੂੰ
ਕਿ ਉਹ ਕੋਈ ਭਗੌੜਾ ਸੀ?
ਬਿਲਕੁਲ।
ਉਸ ਨੂੰ ਬਾਇੱਜ਼ਤ ਬੁਲਾ ਕੇ ਉਸ ਤੋਂ ਸਵਾਲ ਜਵਾਬ ਨਹੀਂ ਕੀਤੇ ਜਾ ਸਕਦੇ ਸੀ ਇਨਵੈਸਟੀਗੇਸ਼ਨ ਵਾਸਤੇ?
ਹੂੰ
ਕੀ ਅਰੈਸਟ ਦੀ ਜਿਹੜੀ ਪਾਵਰ ਤੁਹਾਨੂੰ ਚਲੋ ਪਾਵਰ ਦੇ ਦਿੱਤੀ ਕਾਨੂੰਨ ਨੇ, ਉਸ ਦੀ ਦੁਰਵਰਤੋਂ ਇਸ ਤਰ੍ਹਾਂ ਕਰਨੀ ਉਹ ਜ਼ਰੂਰੀ ਹੈ?
ਹੂੰ
ਫਿਰ ਜਿਹੜੀ ਧਾਰਾ ਉਸ ਨੂੰ ਦੱਸਿਆ ਜਾਂਦਾ ਵੀ ਤੇਰੇ ਦੇ ਉੱਤੇ 67 IT act ਦਾ ਪਰਚਾ ਦਰਜ ਹੋਇਆ ਹੈ, ਜਦੋਂ ਬਾਅਦ ਦੇ ਵਿੱਚ ਪਰਚਾ ਜਿਹੜਾ ਹੈ ਉਹ BNS ਦੀਆਂ ਹੋਰ ਧਾਰਾਵਾਂ ਦੇ ਵਿੱਚ ਨਿਕਲਦਾ ਹੈ।
ਹੂੰ
ਸੋ ਕੀ ਇਹ ਮਿਸਲੀਡ ਨਹੀਂ ਕੀਤਾ ਗਿਆ ਅਕਿਊਜ਼ਡ ਨੂੰ ਪੁਲਿਸ ਦੇ ਵੱਲੋਂ?
ਹੂੰ ਹੂੰ
ਸੋ ਜਿਹੜੀ ਅਰੈਸਟ ਹੈ ਭੰਮ ਸਾਹਿਬ, completely illegal, tantamounts to misuse and abuse of the powers of the police, ਜਿਸ ਨੂੰ ਇੱਕ ਆਪਣੇ ਸਿਆਸੀ ਆਕਾ ਨੂੰ ਖੁਸ਼ ਕਰਨ ਦੇ ਵਾਸਤੇ। ਹੁਣ ਤੁਸੀਂ ਦੇਖੋ ਵੀ ਪਰਚਾ 7 ਵਜੇ ਦਰਜ ਹੁੰਦਾ, 8:30 ਵਜੇ ਅਰੈਸਟ ਹੋ ਜਾਂਦੀ ਹੈ ਪਟਿਆਲਿਓਂ, ਮੋਹਾਲੀ ਪਰਚਾ ਦਰਜ ਹੁੰਦਾ।
ਹੂੰ ਹੂੰ
ਇਹਦੇ ਤਾਂ ਜਦੋਂ ਭੰਮ ਸਾਹਿਬ ਇਹਨਾਂ ਦੀਆਂ ਜਿਹੜੇ ਰੋਜ਼ਨਾਮਚੇ ਚੱਕ ਕੇ ਵੇਖੇ ਜਾਣਗੇ ਵਕੀਲਾਂ ਦੇ ਵੱਲੋਂ ਅਦਾਲਤ ਦੇ ਵਿੱਚ, ਇਹਨਾਂ ਦੀਆਂ ਰਵਾਨਗੀਆਂ ਜਿਹੜੀਆਂ ਥਾਣਿਆਂ 'ਚੋਂ ਉਹ ਪਰਚੇ ਦਰਜ ਹੋਣ ਤੋਂ ਪਹਿਲਾਂ ਦੀਆਂ ਪਈਆਂ ਹੋਣੀਆਂ ਨੇ,
ਹੂੰ ਹੂੰ
ਉੱਥੋਂ ਗੱਲ ਕਲੀਅਰ ਹੋ ਜਾਣੀ ਹੈ ਵੀ ਪਹਿਲਾਂ ਹੀ ਬੰਦਾ ਚੱਕਣ ਦਾ ਪ੍ਰੋਗਰਾਮ ਬਣਾ ਕੇ ਪਰਚਾ ਬਾਅਦ ਦੇ ਵਿੱਚ ਦਰਜ ਕੀਤਾ ਗਿਆ।
ਬਿਲਕੁਲ
ਸੋ ਇਹਨਾਂ ਦੇ ਪੈਰ ਨਹੀਂ ਹੁੰਦੇ ਭੰਮ ਸਾਹਿਬ, ਅਜੇ ਵੀ ਕਾਨੂੰਨ ਦਾ ਰਾਜ ਹੈ।
ਜੀ ਜੀ।
ਜਦੋਂ ਇਹਨਾਂ ਦੇ ਰੋਜ਼ਨਾਮਚੇ ਚੱਕ ਕੇ ਫਿਰ ਇਹ ਭੱਜ ਰੋਜ਼ਨਾਮਚੇ ਲੁਕਾਉਂਦੇ ਨੇ, ਪਾੜਦੇ ਨੇ, ਉਹਦੇ ਵਿੱਚ ਵੀ ਫਸਦੇ ਨੇ, ਸਾਰਾ ਕੁਝ ਇਹ ਹੁੰਦਾ, ਅੱਗੇ ਵੀ ਹੁੰਦਾ ਆਇਆ।
ਹੂੰ
ਸੋ ਮਾਲਵਿੰਦਰ ਮਾਲੀ ਇੱਕ ਹੋਰ ਵੀ ਬੁਲੰਦ ਆਵਾਜ਼ ਹੋ ਕੇ ਜੇਲ੍ਹ ਦੇ ਵਿੱਚੋਂ ਬਾਹਰ ਆਊਗਾ। ਉੱਥੇ ਪੁਲਿਸ ਦੀ ਵੀ ਹਿੰਮਤ ਨਹੀਂ ਹੋਈ ਉਸ ਦੀ ਪੁਲਿਸ ਰਿਮਾਂਡ ਲੈਣ ਦੀ। ਤੁਸੀਂ ਹੋਰ ਦੇਖੋ, ਜੁਡੀਸ਼ੀਅਲ ਰਿਮਾਂਡ ਦੇ ਉੱਤੇ ਬੰਦੇ ਨੂੰ ਭੇਜ ਦਿੱਤਾ ਜੇਲ੍ਹ ਸਿੱਧਾ,
ਹੂੰ ਹੂੰ
ਫਿਰ ਉਹਨੂੰ ਅਰੈਸਟ ਕਰ ਚੱਕ ਕੇ ਲਿਆਉਣਾ ਰਾਤ ਨੂੰ ਕਿੰਨਾ ਕੁ ਜ਼ਰੂਰੀ ਸੀ ਜੇ ਤੁਸੀਂ ਪੁਲਿਸ ਰਿਮਾਂਡ ਹੀ ਨਹੀਂ ਲੈਣੀ ਸੀ?
ਜੀ। ਰਿਮਾਂਡ ਨਹੀਂ ਲੈਣਾ, ਉਹਦੇ ਕੋਲ ਐਡੀ ਕਿੱਡੀ ਖਾਸੀਅਤ ਸੀ।
ਜੁਡੀਸ਼ੀਅਲ ਰਿਮਾਂਡ 'ਚ ਵੀ ਤੁਸੀਂ ਉਹਨੂੰ ਸਵਾਲ ਹੀ ਪੁੱਛੋਗੇ ਜਾ ਕੇ, ਉਸ ਨੂੰ ਪਰਵਾਨਾ ਸੱਦ ਕੇ ਹੀ ਬੁਲਾ ਲੈਂਦੇ, ਬਾਇੱਜ਼ਤ ਬਿਠਾ ਕੇ ਸਵਾਲ ਜਵਾਬ ਕਰ ਲੈਂਦੇ।
ਹੂੰ ਹੂੰ ਹੂੰ
ਜੇਲ੍ਹ 'ਚ ਸੁੱਟਣਾ ਕਿਉਂ ਜ਼ਰੂਰੀ ਸੀ?
ਹੂੰ
ਜੇਲ੍ਹ 'ਚ ਸੁੱਟਣਾ ਇਸ ਲਈ ਜ਼ਰੂਰੀ ਸੀ ਕਿਉਂਕਿ ਜਿਹੜਾ ਤੁਹਾਡਾ ਨੰਗਾ ਰਾਜਾ ਹੈ, ਜਿਹੜਾ ਕਿ ਨੰਗਾ ਹੋ ਚੁੱਕਿਆ ਪੰਜਾਬ ਦੇ ਲੋਕਾਂ ਦੇ ਵਿੱਚ,
ਆਕਾ ਹੈ। ਹੂੰ ਹੂੰ ਉਹਦੀ ਪਸੰਦ ਸੀ ਇਹ।
ਉਸ ਦੇ ਹੰਕਾਰ ਨੂੰ ਪੱਠੇ ਪਾਉਣੇ ਸੀ।
ਹੂੰ
ਸੋ ਭੰਮ ਸਾਹਿਬ, ਇਹ ਲੋਕ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਲੋਕਾਂ ਦੇ ਉੱਤੇ ਜ਼ੁਲਮ ਢਾਉਣ ਦੇ ਉੱਤੇ ਇਹ ਉਤਰ ਆਏ ਨੇ।
ਹੂੰ
ਸੋ ਇਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਤੁਮਸੇ ਪਹਿਲੇ ਜੋ ਯਹਾਂ ਤਖਤ ਨਸ਼ੀਂ ਥਾ, ਉਸੇ ਵੀ ਆਪਣੇ ਖੁਦਾ ਹੋਣੇ ਪੇ ਇਤਨਾ ਹੀ ਯਕੀਨ ਥਾ।
ਹੂੰ
ਉਹ ਵੀ 25 ਸਾਲ ਦੇ ਨਾਰੇ ਲਾਉਂਦਾ ਸੀ, ਅੱਜ ਦੁਰਦਸ਼ਾ ਹੋਈ ਪਈ ਹੈ।
ਬਿਲਕੁਲ। ਹੂੰ
ਸੋ ਜੇ ਇਸ ਨੂੰ ਭੁਲੇਖਾ ਹੋਵੇ ਵੀ ਜਿਹੜਾ ਕਾਨੂੰਨ ਦਾ ਇਨਸਾਫ ਦੇ ਹੱਥ ਹੈ ਜਿਹੜੇ, ਉਹ ਇਸ ਦੇ ਤੱਕ ਨਹੀਂ ਪਹੁੰਚਣੇ,
ਹੂੰ
ਭੰਮ ਸਾਹਿਬ ਫਿਰ ਤੋੜ ਲੱਗਣੀ ਹੈ ਅੰਦਰ।
ਬਿਲਕੁਲ।
ਬਾਕੀਆਂ ਨੇ ਤਾਂ ਸਾਰ ਸੂਰ ਲੈਣਾ ਹੈ, ਮਾਲੀ ਵਰਗਿਆਂ ਨੇ
ਸਾਰ ਲੈਣਾ ਹੈ, ਸਾਰਿਆ ਵੀ ਨਹੀਂ ਜਾਣਾ
ਜੀ।
ਸੋ ਜੋ ਤੁਸੀਂ ਬੀਜਦੇ ਹੋ ਉਹ ਵੱਢਦੇ ਹੋ, ਇਹ ਕੈਪਟਨ ਅਮਰਿੰਦਰ ਸਿੰਘ ਬਖੂਬੀ ਦੇਖ ਚੁੱਕੇ ਨੇ ਪਹਿਲਾਂ। ਸੋ ਜੇ ਜਿਸ ਤਰ੍ਹਾਂ ਦਾ ਇਹ ਆਪਣੇ ਪੋਲੀਟੀਕਲ ਵਿਰੋਧੀਆਂ ਦੇ ਉੱਤੇ ਧੱਕੇਸ਼ਾਹੀ ਦੇ ਨਾਲ ਉਹਨਾਂ ਨੂੰ ਚੁੱਪ ਕਰਾਉਣ ਲੱਗੇ ਹੋਏ ਨੇ, ਜਦੋਂ ਰਾਜ ਸੱਤਾ ਪਲਟੀ ਜਾਣੀ ਹੈ ਤਾਂ ਇਸ ਤਰ੍ਹਾਂ ਦਾ ਹੀ ਜਿਹੜਾ ਵਤੀਰਾ ਹੈ ਉਹ ਇਹਨਾਂ ਦੇ ਨਾਲ ਕੀਤਾ ਜਾਊਗਾ।
ਤੁਸੀਂ ਬਦਲਾਅ ਦੇ ਪ੍ਰਤੀਕ ਬਣ ਕੇ ਆਏ ਹੋ ਤੇ ਬਦਲਾਅ ਜਿਹੜਾ ਉਹ ਇਹੋ ਜਿਹਾ ਬਦਲਾਅ ਤਾਂ ਕਿਸੇ ਨੇ ਕਿਆਸ ਹੀ ਨਹੀਂ ਸੀ ਕੀਤਾ ਜੀ।
ਇਹ ਬਦਲਾਅ ਤਾਂ ਹੈ ਭੰਮ ਸਾਹਿਬ, ਉਹਨਾਂ ਨੇ ਇਹ ਨਹੀਂ ਕਿਹਾ ਸੀ ਵੀ ਚੰਗੇ ਦੇ ਵਾਸਤੇ ਕਿ ਮੰਦੇ ਦੇ ਵਾਸਤੇ, ਬਦਲਾਅ ਤਾਂ ਜਿਹੜਾ ਹੈ ਉਹ ਕਰ ਦਿੱਤਾ ਹੈ ਜੀ।
ਆ ਗਿਆ, ਆ ਗਿਆ